ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਆਪਾਂ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਆ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਬਾਈ ਦਾ ਕੰਮ ਵਪਾਰ ਦਾ ਮਿੱਤਰੋ। ਅੱਜ ਤੁਹਾਨੂੰ ਨਾ ਮਿੱਤਰੋ ਬਣੀਆਂ ਬਣਾਈਆਂ ਤਿੰਨ ਪੁੱਜੀਆਂ ਹੋਈਆਂ ਝੋਟੀਆਂ ਦਿਖਾਉਣੀਆਂ। ਝੋਟੀਆਂ ਵੀ ਕਾਹਦੀਆਂ ਵੀ ਕਹਿਣ ਤੋਂ ਭਾਵ ਇਹ ਹੋ ਜਾਣਾ ਵੀ ਬਸ ਲਿਜਾਣੀਆਂ ਤੇ ਟੀਕੇ ਭਰਾਉਣੇ ਆ ਤੇ ਰਿਜ਼ਲਟ ਆਉਣੇ ਆ ਬਸ। ਇੱਕ ਤਾਂ ਟੀਕਾ ਵੀ ਭਰਾਇਆ ਹੋਇਆ ਸੱਚ ਬਾਈ, ਉਹ ਵੀ ਤੁਹਾਨੂੰ ਦੱਸ ਦਾਂਗੇ ਕਿਹੜੀ ਦੇ ਭਰਾਇਆ ਹੋਇਆ। ਇੱਕ ਝੋਟੀ ਦੋਂਦੀ ਆ ਤੇ ਦੋ ਖੀਰੀਆਂ। ਆਜੋ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਭਰਾ।
ਸਿਹਤਾਂ ਦੇ ਪਰਿਵਾਰ?
ਪੂਰੇ ਵਧੀਆ ਬਿਲਕੁਲ।
ਸਾਰੇ? ਅੱਛਾ, ਜਾਨਵਰ ਅੱਜ ਤਿੰਨ?
ਜਾਨਵਰ ਬਾਈ ਤਿੰਨ।
ਆ ਪੀਸ ਕਿੱਧਰ ਦਾ, ਕਿਹੜੇ ਏਰੀਏ ਦਾ, ਇਲਾਕੇ ਦਾ, ਕੀ?
ਇਹ ਬਾਈ ਆਪਣੇ ਸਟਾਰ ਬੁੱਲ ਦੀ ਕੱਟੀ ਆ, ਠੀਕ ਆ ਮਾਂ ਦਾ ਦੁੱਧ ਇਹਦਾ ਸੀਗਾ 17-18 ਕਿਲੋ, ਠੀਕ ਆ।
ਜੀ। ਠੀਕ ਆ ਬਾਈ।
ਦੰਦਾਂ ਤੋਂ ਖੀਰੀ ਆ, ਪਿਓਰ ਦੁੱਧ ਦੰਦ ਖੀਰੀ ਆ ਬਾਈ।
ਦੁੱਧ? ਅੱਛਾ, ਇਹ ਉਮਰ ਫਿਰ ਤਾਂ ਹੋਊਗੀ 1.5 ਕੁ ਸਾਲ ਦੀ ਕਿਰੇ?
ਇਹ ਵੀਰੇ ਵੱਧ ਤੋਂ ਵੱਧ ਵੀ ਯਾਨੀ ਕਿ 2 ਸਾਲ ਦੀ ਕੱਟੀ ਹੋਊਗੀ, ਹਨਾ।
ਮੰਨਣ ਵਾਲੀ ਹੋ ਵੈਸੇ ਵਜਨ।
ਹਾਂਜੀ ਬਾਈ। ਬਾਕੀ ਆਏ ਆ ਵੀ ਕੋਈ ਇਹ ਨਿਗਾ ਵੀ ਕਈ ਵਾਰੀ ਅਗਲਾ ਕਹਿੰਦਾ ਦੰਦ ਸੱਟੇ ਹੋਏ ਹੁੰਦੇ, ਅਗਲਾ ਕਹਿੰਦਾ ਕੱਚੀ ਖੀਰੀ ਆ, ਫਲਾਨੀ ਖੀਰੀ ਆ, ਹਨਾ। ਦੁੱਧ ਦੰਦ ਖੀਰੀ ਆ ਬਾਈ, ਸਾਰੇ ਦੰਦ ਜਦੋਂ ਮਰਜ਼ੀ ਬੰਦਾ ਪੱਟ ਕੇ ਚੈੱਕ।
ਫਲੀਆਂ ਵਾਂਗੂ ਜਗਦੇ ਆ।
ਹਾਂਜੀ ਬਾਈ। ਫਿਰ ਨਿਸ਼ਾਨੀਆਂ ਸਾਰੀਆਂ, ਲੇਵੇ ਤੇ ਨਿਸ਼ਾਨ, ਸੂਲ ਤੇ ਨਿਸ਼ਾਨ, ਚਾਰੇ ਪੈਰ।
ਬਾਈ ਵੀ ਭਲਵਾਨ ਦੇ ਪੱਟ ਵਰਗੀ ਆ ਸਾਰੇ ਪਾਸੇ।
ਯਾਰ ਬਾਈ ਸਾਰੇ ਪਾਸੋਂ ਮੇਲੇ ਵਾਲੀ ਝੋਟੀ ਆ ਬਾਈ, ਕੰਪੀਟੀਸ਼ਨ
ਮੇਲੇ ਵਾਲੀ ਆ ਬਾਈ, ਵਾਕਿਆ ਸਹੀ ਗੱਲ ਆ ਬਾਈ।
ਵੀ ਇਹ ਨਿਗਾ ਵੀ ਕਿਸੇ ਨੂੰ ਕੋਈ ਪਾਲਣੀ ਪਊਗੀ ਜਾਂ ਕੁਛ ਕਰਨਾ, ਹਨਾ।
ਹਾਂ,
ਪੂਰੀ ਐ ਭਲਵਾਨਾਂ ਵਰਗੀ ਕੱਟੀ ਆ, ਹਨਾ। ਹਾਂ।
ਇਹ ਵਾਕਿਆ ਪਈ।
ਗੇੜਾ ਕਢਾ ਦਈਏ ਇੱਧਰ ਨੂੰ।
ਹਾਂ, ਮੈਂ ਪਈ ਚਾਰੇ ਪਾਸੇ ਤੋਂ ਗੁੰਦੀ ਹੈ ਨਾ।
ਹਾਂਜੀ।
ਥਣ ਤੁਹਾਨੂੰ ਵੀ ਬਹੁਤ ਚੰਗਾ।
ਬਾਈ ਥਣ ਥੁਣ ਬਾਕੀ ਕੋਈ ਫੋਟ ਛਾਂਗ ਨਹੀਂ, ਪੂਰੀ ਵਿੱਥੀ ਤੇ ਥਣ ਹੈ, ਹਨਾ।
ਪੁੜਾ ਪੜਾ ਵੀ ਬੜਾ ਘੈਂਟ।
ਪੁੜੇ ਪੜੇ ਤਾਂ ਬਹੁਤ ਜ਼ਿਆਦਾ ਚੰਗੀ ਆ ਬਾਈ ਕੱਟੀ। ਆਏ ਨਹੀਂ ਵੀ ਕੰਪੀਟੀਸ਼ਨ 'ਚ ਹੀ ਆ ਕੇ ਯਾਰ ਨਿਕਲੂਗੀ ਕਿਸੇ ਪਾਸੇ। ਹਾਂ।
ਅੱਗੇ ਤਾਂ ਕਿਸਮਤ ਆ। ਪਰ ਇੱਕਰੀ ਦਾ ਖੜੂਗੀ।
ਬਾਕੀ ਬਾਈ ਕਰਮ ਹੁੰਦੇ ਯਾਰ ਅਗਲੇ ਦੇ, ਹਨਾ। ਹਾਂ।
ਅਗਲੇ ਇੱਕਰੀ ਦਾ ਜਾ ਕੇ ਕਹੂਗੀ ਕੁਝ ਨਾ ਕੁਝ, ਹਨਾ।
ਹਾਂਜੀ। ਬਿਲਕੁਲ ਬਿਲਕੁਲ।
ਲੈ ਮਿੱਤਰੋ, ਬਣਿਆ ਬਣਾਇਆ ਧਨੌਲਾ ਤੁਹਾਨੂੰ ਦਿਖਾਉਣੇ ਆ।
ਬਾਕੀ ਥਣ ਥੁਣ ਬਾਈ ਦੀਪ ਵਿਖਾ ਦੇ ਗੌਰ ਨਾਲ।
ਕੀ ਭਾਅ ਰਹੂਗਾ ਬਾਈ?
ਭਾਅ ਬਾਈ ਫੋਨ ਤੇ ਹੀ ਕਰਾਂਗੇ ਆਪਾਂ।
ਜਾਇਜ਼ ਹੀ ਹੋਊਗਾ।
ਜੈ ਜੈ ਵੀਰੇ।
ਇਹ ਨਾ ਹੋਵੇ ਕਿ ਤੂੰ ਕਰੇਟਾ ਗੱਡੀ ਚ ਨਾ ਮੁੱਲ ਮੰਗ ਹੈ।
ਨਹੀਂ, ਨਹੀਂ, ਨਹੀਂ। ਨਹੀਂ।
ਜਾਇਜ਼ ਹੀ ਆ।
ਨਹੀਂ, ਹੁਣ ਤਾਂ ਜਾਣੀ ਕਿ ਜਾਇਜ਼ ਹੀ ਕਰਾਂਗੇ ਤੇ ਜੇ ਮੇਲੇ ਤੇ ਆਪਾਂ ਲੈ ਗਏ ਤੇ ਮਗਰੋਂ ਕਰੇਟਾ ਹੀ ਬਣਾ ਦੇਣੀ।
ਕਰੇਟਾ ਹੁਣ ਮਰੂਤੀ ਸੁਜ਼ੂਕੀ ਜਿੰਨੇ।
ਹਾਂ, ਹੁਣ ਜਾਣੀ ਕਿ ਜਾਇਜ਼ ਹੀ ਹੋਊਗਾ।
ਹਾਂ, ਆ ਜਿਹੜੀ ਬਾਈ ਜੁਗਲੀ 2 ਨੰਬਰ ਤੇ ਵਿਚਾਲ।
ਜਿਹੜੀ ਵੀਰੇ ਵਿਚਾਲੜੀ ਝੋਟੀ ਆ 2 ਨੰਬਰ ਤੇ, M51 ਦੇ ਸੀਮਨ ਦੀ ਆ।
ਜੀ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ, ਇੱਕ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ, LDF ਵਾਲਿਆਂ ਦਾ ਡਾਇਮੰਡ ਬੁੱਲ ਦਾ ਸੀਮਨ ਲੱਗਿਆ ਵਾ ਬਾਈ।
LDF ਵਾਲਿਆਂ ਦਾ।
ਡਾਇਮੰਡ ਦਾ।
ਲਕਸ਼ਮੀ dairy farm.
ਹਾਂਜੀ ਬਾਈ।
ਡਾਇਮੰਡ ਬੁੱਲ ਉਹਨਾਂ ਦੇ ਕੋਲ ਹੈ ਨਾ।
ਸੀਮਨ ਸਟਰਾ ਹੈਗਾ ਇਹ।
ਮਾਂ ਉਹਦੀ ਪਰੀ ਆ, ਨਾਨੀ ਉਹਦੀ ਲਾਡੋ ਆ, ਹਨਾ।
ਹਾਂਜੀ।
ਫਾਦਰ ਉਹਦਾ ਹੈਗਾ ਵਾ B।
B1 300 ਪਤਾ ਨਹੀਂ ਕਿੰਨਾ।
B1 330।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਸਾਰਾ ਰਿਕਾਰਡ ਜਿਹੜਾ ਉਹ ਝੋਟੀ ਦਾ ਤੁਹਾਨੂੰ ਦੱਸ ਦਿੱਤਾ ਕਰਮ ਇੱਕ ਮਹੀਨਾ ਹੋ ਗਿਆ।
ਹਾਂਜੀ। ਬਾਕੀ ਬਾਈ ਇਹਦਾ ਨਾ ਲੇਵਾ ਲੂਵਾ ਵਿਖਾ ਦੇ, ਐ ਲਿਓਟੀ ਲਿਊਟੀ ਵਧੀਆ ਐ, ਪੱਟੀ ਫਿਰਦੀ ਹੈ ਜਿਵੇਂ 4 ਮਹੀਨੇ ਦੀ ਗੱਭਣ ਹੁੰਦੀ ਕੱਟੀ।
ਨਹੀਂ ਠੀਕ। ਜੈਡ ਬਲੈਕ ਆ ਕੱਟੀ ਵੈਸੇ।
ਜੈਡ ਬਲੈਕ ਵੀਰੇ, ਪੂਰੀ ਜ਼ਿਆਦਾ ਚੰਗੀ, M51 ਦੇ ਸੀਮਨ ਦੀ ਆ, ਰਾਜਿਆਂ ਨੇ ਪਿੰਡ ਤੋਂ ਖਰੀਦੀ ਆ, ਠੀਕ ਹੈ ਬਾਈ।
ਠੀਕ ਆ ਬਾਈ।
ਹਾਂਜੀ ਬਾਈ,
ਹਾਂ ਲੈ ਬਈ ਆਹ ਵੇਖ ਲਓ ਬਾਈ, ਆਹ ਪੂਰੀਆਂ ਡਿਟੇਲਾਂ ਤੇ ਪੂਰੇ ਰਿਕਾਰਡ ਆ।
ਹਾਂਜੀ। ਇਹ ਦੋ ਦੰਦ ਆ ਵੀਰੇ, ਹਾਂ ਪਿਓਰ ਦੋ ਦੰਦ ਆ ਵੀਰੇ, ਕੋਈ ਐ ਨਹੀਂਗਾ ਵੀ ਜਾਂ ਦੋ ਸੱਟ ਕੇ ਚੌਗੀ ਹੋਣ ਵਾਲੀ ਹੋਊਗੀ ਹਨਾ, ਪਿਓਰ ਦੋਂਦੀ ਆ ਬਾਈ।
ਇਹ ਦੋ ਦੰਦਾ ਹੈ। ਬਸ ਪਿਓਰ ਦੁੰਦੀ ਆ। ਥਣ ਥਣ ਵੀ ਬਹੁਤ ਚੰਗਾ।
ਹਾਂ, ਥਣ ਥੁਣ ਤਾਂ ਬਾਈ ਐ ਨਾ ਐ ਆ ਜਿਵੇਂ 4 ਮਹੀਨੇ ਦੀ ਗੱਭਣ ਕੱਟੀ ਹੁੰਦੀ ਆ ਯਾਰ, ਵੇਖ ਲਾ।
ਨਹੀਂ ਠੀਕ ਆ ਬਾਈ, ਓਕੇ ਜਾ।
ਹਾਂ,
ਹਾਂ ਲੈ ਬਾਈ ਵਾਕਿਆ।
ਬਾਕੀ ਕੋਈ ਲਾਂਭੇ ਵਾਲੀ ਗੱਲ ਨਹੀਂ ਸਰ ਵੀ ਕੋਈ ਬੰਦਾ ਆਪਣੇ ਨਾਲ ਫੋਨ ਤੇ ਵੀ ਸੌਦਾ ਕਰਦਾ, ਆਪਣੇ ਘਰੇ ਆ ਕੇ, ਠੀਕ ਹੈ, ਜੇ ਉਹਨੇ ਫੋਨ ਤੇ ਸਾਈ ਪਾਈ ਆ, ਆਪਣੇ ਘਰੇ ਆ ਕੇ ਅਗਲੇ ਦੇ ਜਾਨਵਰ ਨਹੀਂ ਵੀ ਪਸੰਦ ਤਾਂ ਅਗਲੇ ਦੀ ਸਾਈ ਮੋੜਾਂਗੇ ਬਾਈ।
ਹਾਂ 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 ਹਾਂ,
ਇਹ ਨਹੀਂ ਕਵਾਂਗੇ ਵੀ ਤੂੰ ਫੋਨ ਤੇ ਸੌਦਾ ਕੀਤਾ ਤੇ ਆਪਦੀ ਚੜਾ ਕੇ ਲਈ ਆ,
ਚੜਾ ਕੇ ਜਾ, ਸਿਆਣੀ ਗੱਲ ਆ ਬਈ, ਜਦੋਂ ਨਹੀਂ ਜੱਚੀ ਤੇ ਨਹੀਂ ਜਾ।
ਠੀਕ ਆ, ਕਿਉਂਕਿ ਬਾਈ ਜਿਹੜੀ ਫੋਨ ਤੇ ਵੀਡੀਓ ਤੇ ਤਾਂ ਇੱਕ ਨਿਸ਼ਾਨੀ ਦੇਣ ਵੀ ਆਹ ਚੀਜ਼ ਆ ਹਨਾ।
ਹਾਂ ਕੋਲੇ ਆ ਕੇ ਬ੍ਰਾਂਡ ਵੇਖੋ ਹਨਾ, ਤੇ ਚੀਜ਼ਾਂ ਕੋਲੇ ਆ ਕੇ ਦੇਖਣ ਵਾਲੀਆਂ।
ਹਾਂ, ਕੋਲੇ ਆ ਕੇ। ਹਾਂਜੀ ਬਾਈ, ਆਹ ਕੱਟੀ ਵੀਰੇ ਸਮਰਾਟ ਦੀ ਆ।
ਅੱਛਾ ਬਾਈ ਆ ਥੇਮ ਕਰੀਆਂ ਵਾਲੇ ਦੀ ਕੀ ਬਾਤ, ਇਹਦੀ 1.5 ਸਾਲ।
ਹਾਂ ਬਾਈ, ਇਹਦੀ 1.5 ਸਾਲ ਉਮਰ ਆ ਬਾਈ, 18 ਮਹੀਨੇ ਉਮਰ ਆ, ਦੁੱਧ ਦੰਦ ਕੱਚੀ ਖੀਰੀ ਜਮਾਂ।
ਹਾਂ ਕੱਚੀ ਖੀਰੀ ਹੈ ਵੀ ਹੈ।
ਹਾਂ, ਦੁੱਧ ਦੰਦ ਆ, ਕੋਈ ਦੰਦ ਨਹੀਂ ਐਵੇਂ ਕੋਈ ਡਿੱਗਿਆ ਹੋਊਗਾ ਕੁਛ ਵੀ, 1.5 ਸਾਲ ਉਮਰ ਆ, ਠੀਕ ਆ।
ਬਸ ਨਜਾਇਜ਼ ਚੰਗੀ ਕੱਟੀ ਹੈ ਹਨਾ।
ਹਾਂਜੀ ਬਾਈ, ਇਹ ਦੋਵੇਂ ਕੱਟੀਆਂ ਬਾਈ ਇੱਕੋ ਘਰੋਂ ਆਪਾਂ ਲੈ ਕੇ ਆਂਦੀਆਂ।
ਉਹ ਕਾਲੀਆਂ ਦੋਵੇਂ ਆ।
ਹਾਂ ਹਾਂ ਬਾਈ, ਕਾਲੀਆਂ ਨਹੀਂ, ਤੈਨੂੰ ਪਤਾ ਆਪਾਂ ਕਾਲੀ ਕੱਟੀ ਤਾਂ ਵੈਸੇ ਵੀ ਨਹੀਂ ਲੈਂਦੇ ਹਨਾ, ਇਹ ਤਾਂ ਆਪਾਂ ਨੂੰ ਬਰੀਡ ਵਧੀਆ, ਠੀਕ ਆ, ਬਾਕੀ ਮਾਂ ਪਿਓ ਬਹੁਤ ਚੰਗਾ ਕੱਟੀ ਦਾ, ਠੀਕ ਆ।
ਠੀਕ ਆ ਬਾਈ। ਹੂੰ ਹੂੰ ਨਹੀਂ ਬਾਕੀ ਕੱਟੀ ਵੀ ਦੱਸਦੀ ਆ ਯਾਰ।
ਹਾਂਜੀ ਬਾਈ, ਹਾਂਜੀ, ਬੂਥੀ ਬਾਥੀ ਮੋਹਰਾ ਦੇ ਵਿੱਚ ਬਾਕੀ ਤੈਨੂੰ ਬਾਈ ਪਤਾ ਹੀ ਆ ਹਨਾ, ਕੰਪੀਟੀਸ਼ਨ ਮੇਲੇ ਵਾਲੀ ਕੱਟੀ ਆ ਬਾਈ।
ਨਹੀਂ ਠੀਕ ਆ ਬਾਈ। ਉਹ ਇਹ ਖੜਨੀ ਖੜਨੀ ਵੇਖ ਕਿੱਡੀ ਹਨਾ ਯਾਰ।
ਹਾਂ, ਖੜਨੀ ਖੁੜਨੀ ਬਾਕੀ ਬਾਈ ਜਾਤ ਦਾ ਤਾਂ ਯਾਰ ਖੜਨੀ ਤੁਸੀਂ ਹਨਾ, ਚੰਗੇ ਘਰਾਣੇ ਦਾ ਪਤਾ ਲੱਗ ਹੀ ਜਾਂਦਾ ਹਨਾ।
ਨਸਲ ਤਾਂ ਨਸਲ ਤਾਂ ਨਸਲ ਹੀ ਹੈ ਯਾਰ ਹਨਾ।
ਹਾਂ ਹਾਂ, ਬਾਕੀ ਪਿੱਠ ਪੁੜਾ ਵੇਖ ਬਾਈ ਦੀਪ, ਥਾਂ ਤੁਹਾਨੂੰ ਵਿਖਾ ਦੀ ਚੰਗਾ।
ਨਹੀਂ ਠੀਕ ਆ ਬਾਈ, ਬੰਨ ਲੈਂਦੇ ਕਿ ਡਰਦੀ ਆ ਥੋੜਾ ਜਿਹਾ।
ਹਾਂ, ਉਹ ਡਰਦੀ ਆਏ ਨਾ ਬਾਈ, ਕਦੇ ਆਪਾਂ ਬਾਹਰ ਕੱਢੇ ਨਹੀਂ ਜਾਨਵਰ ਯਾਰ। ਹਾਂ, ਤੇ ਕੱਦ ਕਾਠ ਆਏ ਆ ਬਾਈ, ਜਿਵੇਂ ਆਮ ਤਾਂ ਮੇਰੇ ਹਿਸਾਬ ਨਾਲ ਵੀ 3-3 ਸਾਲਾਂ ਦੀਆਂ ਕੱਟੀਆਂ ਆਪਣੇ ਘਰਾਂ 'ਚ ਏਡੀਆਂ ਏਡੀਆਂ ਹੁੰਦੀਆਂ ਹਨਾ, ਤੇ ਜਦੋਂ ਨਹੀਂ ਬੰਦਾ ਗੌਰ ਕਰਦਾ ਹਨਾ।
ਬੰਨਦੇ ਬਾਈ, ਬੰਨਦੇ ਬੰਨਦੇ। ਹੂੰ ਹੂੰ ਸਹੀ ਗੱਲ ਆ ਬਾਈ, ਚੀਜ਼ ਤਾਂ ਚੀਜ਼ ਹੀ ਆ ਬਾਈ ਯਾਰ ਹਨਾ।
ਹਾਂ ਹਾਂ,
ਇਸੇ ਕਰਕੇ ਤਾਂ ਲੋਕਾਂ ਨੂੰ ਕਹੀਦਾ ਬਾਈ ਚੰਗੀਆਂ ਚੀਜ਼ਾਂ ਲਓ, ਚੰਗੀਆਂ ਸਾਂਭੋ।
ਹਾਂਜੀ ਹਾਂਜੀ ਬਾਈ,
ਹੁਣ ਆਹ ਕੱਟੀ ਆ ਬਾਈ, ਅੱਜ ਲੈ ਲੂਗਾ ਜਿਹੜਾ, ਅੱਗੇ ਦਾ ਚੱਲ ਕਿਸਮਤ ਆ, ਪਰ ਪੈਸੇ। ਲੈ ਵੀ ਮਿੱਤਰੋ, ਮੂੰਹ ਮਾ ਵੇਖੋ, ਫੇਸ ਕੁਆਲਿਟੀ ਕੱਟੀ ਦੀ ਹਨਾ, ਪੁੜਾ ਪੜਾ ਹਰ ਚੀਜ਼ ਜੈਡ ਬਲੈਕ ਆ ਸਾਰੀ, ਕਹਿਣ ਤੋਂ ਭਾਵ ਕਾਲੀ ਸ਼ਾਹ ਮੋਹਰਾ ਨਸਲ, ਮੋਹਰਾ ਨਸਲ ਤੇ ਕਣਕ ਦੀ ਫਸਲ ਤੇ ਰਫਲੇ ਤਿੰਨੇ ਚੀਜ਼ਾਂ ਬੰਦੇ ਨੂੰ ਅਕਲ ਸਿਖਾਉਂਦੀਆਂ ਮਿੱਤਰੋ। ਸਹੀ ਪੁੱਛੋ ਤਾਂ ਤੁਸੀਂ ਇਹ ਆਹ ਜਿਹੜੀ ਚੀਜ਼ ਆ ਮਿੱਤਰੋ ਬ੍ਰਾਂਡ ਆ। ਇਹ ਰੇਟ ਫੋਨ ਦੇ ਉੱਤੇ ਹੀ ਬਾਈ ਇਹਦਾ।
ਫੋਨ ਦੇ ਉੱਤੇ ਵੀਰੇ, ਫੋਨ ਦੇ ਉੱਤੇ।
ਠੀਕ ਆ ਬਾਈ, ਇਹਦਾ ਕਿਹੜਾ ਹੋਊਗਾ, ਬਲੈਰੋ ਵਾਲਾ ਕਿ ਸਕਾਰਪੀਓ ਵਾਲਾ?
ਹਾਂਜੀ, ਕਈ ਵਾਰੀ ਕੋਈ ਵੇਚਣ ਵੂਚਣ ਵਾਲਾ ਆ ਜਾਂਦਾ ਬਾਈ, ਠੀਕ ਆ।
ਹਾਂ
ਮੇਨ ਚੀਜ਼ ਤਾਂ ਯਾਰ ਸਰ ਵੀ ਆਪਾਂ ਇਹ ਦੋਵੇਂ ਕੱਟੀਆਂ, ਇਹ ਜਿਹੜੇ ਵਿਚਾਲੜੀ ਕੱਟੀ ਉਹ ਤਾਂ ਚੱਲ ਆਪਾਂ ਕਹਿੰਦੇ ਉਹ ਤਾਂ ਗੱਬੜਾ ਟੀਕਾ ਭਰਿਆ ਵਾ, ਉਹ ਗੱਲ ਵੱਖਰੀ ਹੈ ਹਨਾ, ਉਹ ਤਾਂ ਦੋਂਦੀ ਆ।
ਹਾਂ ਹਾਂ
ਜਿਹੜੀਆਂ ਇਹ ਖੀਰੀਆਂ ਦੋਵੇਂ ਕੱਟੀਆਂ ਆਪਾਂ ਧਨੌਲਾ ਮੇਲਾ ਕਰਕੇ ਲਈਆਂ, ਠੀਕ ਆ।
ਠੀਕ ਆ ਬਾਈ, ਠੀਕ ਆ।
ਜੇ ਤਾਂ ਵੈਕਿੰਗ ਆ, ਕੋਈ ਸ਼ੌਂਕੀ ਵੀਰ ਹੀ ਆਪਣੇ ਨਾਲ ਸੰਪਰਕ ਕਰੇ, ਠੀਕ ਆ।
ਹਾਂ ਬਾਈ ਠੀਕ ਆ,
ਜੇ ਵੈਕਿੰਗ ਆ ਤਾਂ ਵੀ ਠੀਕ ਆ, ਨਾ ਵਿਕਿਆ ਤਾਂ ਵੀਰੇ ਆਪਾਂ ਕੰਪੀਟੀਸ਼ਨ ਆਪ ਜਾ ਕੇ ਲੜਾਂਗੇ।
ਆਪ ਜਾ ਮੈਂ ਮੇਲੇ ਵਾਸਤੇ ਕੱਟੀਆਂ।
ਹਾਂ, ਅੱਗੇ ਵੀ ਆਪਾਂ ਤੈਨੂੰ ਪਤਾ ਮੇਲੇ ਤੇ ਜਾਂਦੇ ਰਹਿੰਦੇ ਆ ਹਨਾ।
ਠੀਕ ਆ ਬਾਈ। ਹਾਂ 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 ਨਹੀਂ ਠੀਕ ਆ।
ਤੇ ਬਾਕੀ ਕਿਸਮਤ ਆ, ਠੀਕ ਆ, ਕਿਸੇ ਵੀ ਜਾਨਵਰ ਦੀ ਉਹਨੂੰ ਕੋਈ ਪ੍ਰਸਿੱਧੀ ਮਿਲਣੀ ਹਨਾ, ਉਹ ਗੱਲ ਵੱਖਰੀ ਹੁੰਦੀ ਆ ਹਨਾ, ਉਹ ਤਾਂ ਉਹਦੇ ਕਰਮਾਂ ਤੇ ਆ ਹਨਾ।
ਹਾਂ ਹਾਂ, ਬਾਕੀ ਇੱਕ ਗੱਲ ਹੋਰ ਆ ਵੀ ਹੁਣ ਬਣੀਆਂ ਪਈਆਂ ਬਾਈ ਆ ਤਾਂ ਕਰਮ ਵਾਲੀਆਂ ਯਾਰ ਹਨਾ।
ਬਾਕੀ ਉਹ ਕੱਟੀ ਜਿਹੜੀ ਆ ਵੀਰੇ, ਉਹਦਾ ਵੀ ਕੋਈ ਲਿਖਾ ਹਨਾ।
ਉਹਦਾ ਬੜਾ ਬੜਾ ਬਹੁਤ ਚੰਗਾ।
ਹਾਂਜੀ ਹਾਂਜੀ ਵੀਰੇ।
ਅੱਜ ਤਾਂ ਬ੍ਰਾਂਡ ਹੀ ਆ ਤੰਨੇ।
ਹਾਂਜੀ ਹਾਂਜੀ ਵੀਰੇ।
ਅੱਛਾ, ਨੰਬਰ 7087192412।
ਉਹੀ ਬਈ, 7087192412।
707192 412, ਜ਼ਿਲ੍ਹਾ ਹੈਗਾ ਮੋਗਾ, ਪਿੰਡ ਆ ਰੋਡੇ ਬਾਗਾ ਪੁਰਾਣਾ ਸ਼ਹਿਰ ਆ ਨੇੜੇ।